ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਡੇ ਸਾਰਿਆਂ ਨਾਲ ਇੱਕ ਬੜੇ ਦੁਖੀ ਹਿਰਦੇ ਦੇ ਨਾਲ ਇੱਕ ਬੜੀ ਨਮੋਸ਼ੀ ਵਾਲੀ ਗੱਲ ਜੋ ਸਾਂਝੀ ਕਰਨ ਲੱਗਿਆ ਹਾਂ ਕਿ ਕਿਵੇਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਅਮਰ ਸ਼ਹੀਦ ਭਾਈ ਅਵਤਾਰ ਸਿੰਘ ਜੀ ਖੰਡਾ ਹੋਰਾਂ ਦੀ
ਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, bhai amritpal singh ਦੀ ਵਾਰਿਸ ਪੰਜਾਬ ਜਥੇਬੰਦੀ ਦੇ ਵਕੀਲ imaan singh khara ਨੇ ਜੋ ਪਿਛਲੇ ਦਿਨੀ ਦੋਸਤੋ ਤੁਸੀਂ ਵੀ ਸੋਸ਼ਲ ਮੀਡੀਆ ਤੇ avtar singh khanda ਦੀ ਮਾਤਾ ਦੀ ਵੀਡੀਓ ਦੇਖੀ ਹੋਵੇਗੀ, ਜਿਸ ਵਿੱਚ ਉਹਨਾਂ ਨੇ bhai amritpal singh ਅਤੇ ਉਹਨਾਂ ਦੇ ਸਾਥੀਆਂ ਉੱਪਰ ਸਵਾਲ ਚੁੱਕੇ ਨੇ, ਜਿਸ ਨੂੰ ਲੈ ਕੇ ਦੋਸਤੋ bhai amritpal singh ਦੀ ਵਾਰਿਸ ਪੰਜਾਬ ਜਥੇਬੰਦੀ ਦੇ ਵਕੀਲ imaan singh khara ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਡੇ ਸਾਰਿਆਂ ਨਾਲ ਇੱਕ ਬੜੇ ਦੁਖੀ ਹਿਰਦੇ ਦੇ ਨਾਲ ਇੱਕ ਬੜੀ ਨਮੋਸ਼ੀ ਵਾਲੀ ਗੱਲ ਜੋ ਸਾਂਝੀ ਕਰਨ ਲੱਗਿਆ ਹਾਂ ਕਿ ਕਿਵੇਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਅਮਰ ਸ਼ਹੀਦ ਭਾਈ ਅਵਤਾਰ ਸਿੰਘ ਜੀ ਖੰਡਾ ਹੋਰਾਂ ਦੀ ਜੋ ਲਸਾਨੀ ਸ਼ਹਾਦਤ ਹੈ, ਜਿਸ ਨੂੰ ਸਾਡੇ ਸਾਰਿਆਂ ਦਾ ਜੋ ਸਿਜਦਾ ਹੈ, ਸੀਸ ਝੁਕਦਾ ਹੈ, ਉਸ ਦੇ ਉੱਪਰ ਆਪਦੀਆਂ ਸਿਆਸੀ ਰੋਟੀਆਂ ਸੇਕਦਿਆਂ ਹੋਇਆਂ ਜੋ bhai amritpal singh ਨੂੰ, ਮੈਨੂੰ ਐਡਵੋਕੇਟ imaan singh khara ਨੂੰ, ਭਾਈ ਪੱਪਲਪ੍ਰੀਤ ਸਿੰਘ ਨੂੰ ਅਤੇ ਜੋ ਸਰਦਾਰ ਬਲਜੀਤ ਸਿੰਘ ਉਰਫ ਚਾਚਾ ਬਘੇਲ ਸਿੰਘ ਨੇ, ਉਹਨਾਂ ਨੂੰ ਜੋ ਸ਼ਹੀਦ ਭਾਈ ਅਵਤਾਰ ਸਿੰਘ ਜੀ ਖੰਡਾ ਹੋਰਾਂ ਦੇ ਇੱਕ ਤਰੀਕੇ ਦੇ ਨਾਲ ਵਿਰੁੱਧ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਤੇ ਜਿਵੇਂ ਕਿ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਹੀ ਜੋ ਕਾਂਗਰਸ ਦੇ ਪ੍ਰਧਾਨ ਨੇ, ਜੋ ਬਠਿੰਡਾ ਤੋਂ ਕਾਂਗਰਸ ਦੇ ਐਮਪੀ ਦੇ ਉਮੀਦਵਾਰ ਨੇ, ਜੋ ਜਲੰਧਰ ਤੋਂ ਕਾਂਗਰਸ ਦੇ ਜੋ ਐਮਪੀ ਦੇ ਉਮੀਦਵਾਰ ਨੇ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਤੇ ਚਾਨਣਾ ਪਾਇਆ ਹੈ ਕਿ ਕਿਵੇਂ ਆਰਟੀਫਿਸ਼ੀਅਲ ਇੰਟੈਲੀਜੈਂਸ ਏ ਆਈ ਟੈਕਨੀਕ ਦਾ ਯੂਜ਼ ਕਰਕੇ ਜੋ ਕੁਝ ਫੇਕ ਆਡੀਓ, ਫੇਕ ਫੇਸਬੁੱਕ ਪੋਸਟਾਂ ਅਤੇ ਕੁਝ ਝੂਠੀਆਂ ਵੀਡੀਓ ਤਿਆਰ ਕਰਕੇ ਜੋ ਪੰਜਾਬ ਵਾਸੀਆਂ ਨੂੰ ਇੱਕ ਤਰੀਕੇ ਦੇ ਨਾਲ ਭੰਬਲ ਭੂਸੇ ਦੇ ਵਿੱਚ ਪਾਉਣ ਦੀ ਜੋ ਪੁਰਜੋਰ ਕੋਸ਼ਿਸ਼ ਕੀਤੀ ਗਈ ਹੈ, ਤੇ ਉਹੀਓ ਕੁਝ ਸਾਡੇ ਨਾਲ ਹੋ ਰਿਹਾ ਹੈ ਵੀ ਕੁਝ ਫੇਕ ਆਡੀਓਜ਼ ਹੋ ਗਈਆਂ, ਫੇਕ ਵੀਡੀਓਜ਼ ਹੋ ਗਈਆਂ, ਫੇਕ ਫੇਸਬੁੱਕਾਂ ਦੇ ਪੋਸਟਾਂ ਦੇ ਆਧਾਰ ਤੇ ਇੱਕ ਬਿਰਤਾਂਤ ਖੜਾ ਕਰਨ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਜੋ ਸ਼ਹੀਦ ਭਾਈ ਅਵਤਾਰ ਸਿੰਘ ਜੀ ਖੰਡਾ ਨੇ, ਉਹਨਾਂ ਦਾ ਬੜਾ ਜ਼ਿਆਦਾ ਸਤਿਕਾਰ ਸੀ, ਹੈ ਤੇ ਹਮੇਸ਼ਾ ਰਹੇਗਾ। ਕੌਮ ਦੇ ਵਿੱਚ, ਵਾਰਿਸ ਪੰਜਾਬ ਦੇ ਜਥੇਬੰਦੀ ਦੇ ਵਿੱਚ ਬੜਾ ਜ਼ਿਆਦਾ ਉਹਨਾਂ ਦਾ ਇੱਕ ਯੋਗਦਾਨ ਹੈ। ਮੈਨੂੰ ਯਾਦ ਹੈ ਜਦੋਂ ਪਿਛਲੇ ਸਾਲ ਬਾਰਾਂ ਜਾਂ ਚੌਦਾਂ ਅਪ੍ਰੈਲ ਨੂੰ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਨੂੰ punjab police ਦੇ ਇਸ਼ਾਰਿਆਂ ਦੇ ਉੱਪਰ ਜੋ ਪੰਜਾਬ ਸਰਕਾਰ ਵੱਲੋਂ ਹਿਰਾਸਤ ਵਿੱਚ ਲਿਆ ਗਿਆ ਸੀ, ਤਾਂ ਉਦੋਂ ਸ਼ਹੀਦ ਭਾਈ ਅਵਤਾਰ ਸਿੰਘ ਜੀ ਖੰਡਾ ਹੋਰਾਂ ਦੇ ਨਾਲ ਜੋ ਉਹਨਾਂ ਨਾਲ ਗੱਲਬਾਤ ਹੋਈ ਸੀ, ਤਾਂ ਉਹਨਾਂ ਨੇ ਇੱਕ ਬਾਹਰੋਂ ਸਾਈਨ ਕਰਕੇ ਮੈਨੂੰ ਇੱਕ ਵਕਾਲਤਨਾਮਾ ਵੀ ਭੇਜਿਆ ਸੀ ਤਾਂ ਕਿ ਉਹਨਾਂ ਦੇ ਜੋ ਮਾਤਾ ਜੀ ਦੇ ਲਈ ਜੋ ਕਾਨੂੰਨੀ ਚਾਰਾਜੋਈ ਹੈ, ਪੈਰਵੀ ਹੈ, ਹੇਬੀਅਸ ਕਾਰਪਸ ਦੀ ਰਿਟ ਪਾ ਕੇ ਇੱਕ ਕੋਈ ਐਸਪੀ ਨੇ ਭੱਟੀ ਮੈਡਮ, ਉਹਨਾਂ ਨੇ ਹਿਰਾਸਤ ਦੇ ਵਿੱਚ ਉੱਥੇ ਥਾਣੇ ਵਿੱਚ ਰੱਖਿਆ ਸੀ ਕਿ ਕਿਵੇਂ ਉੱਥੇ ਜੋ ਇੱਕ ਹੇਬੀਅਸ ਕਾਰਪਸ ਦੀ ਰਿਟ ਦਾਇਰ ਕਰਕੇ ਤੇ ਉਹਨਾਂ ਨੂੰ ਜੋ ਰਿਹਾਅ ਕਰਾਇਆ ਜਾ ਸਕੇ। ਉਸ ਤੋਂ ਬਾਅਦ ਵੀ ਚਲੋ ਉਹ ਜੋ ਕੋਈ ਕਾਨੂੰਨੀ ਕਿਸੇ ਪੱਖ ਤੋਂ ਉਹਨਾਂ ਨੂੰ ਜੋ ਐਡਵਾਈਸ ਦੀ ਲੋੜ ਹੁੰਦੀ ਸੀ ਤਾਂ ਉਹ ਸਮੇਂ ਸਿਰ ਜੋ ਗੱਲਬਾਤ ਕਰਕੇ ਵੀ ਪੁੱਛ ਲੈਂਦੇ ਹੁੰਦੇ ਸੀ। ਤਾਂ ਉਹ ਸਾਰਾ ਕੁਝ ਹੀ ਹੁਣ ਇੱਕ ਤਰੀਕੇ ਦੇ ਨਾਲ ਫੋਨ ਦੇ ਵਿੱਚ, WhatsApp ਦੇ ਵਿੱਚ ਮੌਜੂਦ ਹੈ। ਮੈਨੂੰ ਯਾਦ ਹੈ ਉਹਨਾਂ ਦੀ ਸ਼ਹਾਦਤ ਤੋਂ ਵੀਹ ਕੁ ਦਿਨ ਪਹਿਲਾਂ ਉਹਨਾਂ ਨੇ ਮੈਨੂੰ WhatsApp ਤੇ ਜੋ ਤੇਈ ਮਈ ਦੋ ਹਜ਼ਾਰ ਤੇਈ ਨੂੰ ਮੇਰੇ ਜਨਮ ਦਿਨ ਤੇ ਉਹਨਾਂ ਨੇ ਜੋ ਸ਼ੁਭਕਾਮਨਾਵਾਂ ਵੀ ਘੱਲੀਆਂ ਸਨ। ਤੇ ਜੋ ਭਾਈ ਪੱਪਲਪ੍ਰੀਤ ਸਿੰਘ ਨਾਲ ਅਤੇ bhai amritpal singh ਹੋਰਾਂ ਨਾਲ ਵੀ ਉਹਨਾਂ ਦਾ ਬੜਾ ਜ਼ਿਆਦਾ ਇੱਕ ਗਹਿਰਾ ਪ੍ਰੇਮ ਭਰਿਆ ਰਿਸ਼ਤਾ ਸੀ। ਮੈਨੂੰ ਯਾਦ ਹੈ ਵੀ ਜਦੋਂ ਉਹਨਾਂ ਦੀ ਸ਼ਹਾਦਤ ਹੋਈ ਤਾਂ ਉਸ ਤੋਂ ਬਾਅਦ ਕਿਵੇਂ dibrugarh jail ਦੇ ਵਿੱਚ ਜਿੰਨੇ ਉੱਥੇ ਸਿੰਘ ਨੇ ਉਹਨਾਂ ਵੱਲੋਂ ਜੋ ਅਖੰਡ ਪਾਠ ਸਾਹਿਬ ਨੇ ਪਾਠ ਨੇ ਉਹ ਸੰਪੂਰਨ ਕੀਤੇ ਗਏ। ਬੜੇ ਜ਼ਿਆਦਾ ਵੈਰਾਗ ਵਿੱਚ ਆ ਗਏ ਸੀ ਉਹ ਸਾਰੇ ਤੇ ਉਹਨਾਂ ਦਾ ਬੜਾ ਸਤਿਕਾਰ ਸੀ ਸ਼ਹੀਦ ਭਾਈ ਅਵਤਾਰ ਸਿੰਘ ਜੀ ਖੰਡਾ ਹੋਰਾਂ ਦੇ ਲਈ। ਤੇ ਇਸ ਸਮੇਂ ਜੋ ਇਹਨਾਂ fake audio, fake video, fake ਪੋਸਟਾਂ ਦੁਆਰਾ ਇੱਕ ਜੋ ਬੜੇ ਜੁਝਾਰੂ ਯੋਧੇ ਨੇ ਭਾਈ ਪੱਪਲਪ੍ਰੀਤ ਸਿੰਘ, ਜਿਨ੍ਹਾਂ ਦਾ ਪਿਛਲਾ ਦਸ ਬਾਰਾਂ ਸਾਲਾਂ ਦਾ ਇਤਿਹਾਸ ਦੱਸਦਾ ਹੈ ਵੀ ਕਿਵੇਂ ਉਹਨਾਂ ਨੇ ਕੌਮ ਦੇ ਲਈ ਜੇਲ੍ਹ ਕੱਟੀ ਹੈ, ਕਿਵੇਂ ਉਹਨਾਂ ਨੇ ਯੂਏਪੀਏ ਲੱਗੀ ਜੋ ਕੌਮੀ ਕਾਰਜਾਂ ਦੇ ਵਿੱਚ ਯੂਏਪੀਏ ਅਧੀਨ ਜੇਲ੍ਹ 'ਚ ਰਹੇ, ਤਿੰਨ ਸੌ ਸੱਤ ਉਹਨਾਂ ਤੇ ਲੱਗੀ ਕਿਉਂਕਿ ਉਹਨਾਂ ਨੇ ਨਸ਼ਾ ਤਸਕਰਾਂ ਦਾ ਵਿਰੋਧ ਕੀਤਾ, ਆਪਦੇ ਮਜੀਠੇ ਹਲਕੇ ਦੇ ਵਿੱਚ ਨਸ਼ਾ ਮੁਕਤੀ ਦੇ ਲਈ ਉਹਨਾਂ ਨੇ ਲਹਿਰ ਚਲਾਈ, ਤਾਂ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇੱਕ ਇਹ ਸਾਰਾ ਕੁਝ ਇੱਕ ਝੂਠਾ, ਇੱਕ ਝੂਠੇ ਸੋਸ਼ਲ ਮੀਡੀਆ ਦਾ ਇਸਤੇਮਾਲ ਕਰਕੇ ਇੱਥੇ ਬੜੀ ਮਾੜੀ ਗੱਲ ਹੈ ਉਹਨਾਂ ਸ਼ਰਾਰਤੀ ਅਨਸਰਾਂ ਦੀ ਵੀ ਜੋ ਸ਼ਹੀਦਾਂ ਦੇ ਪਰਿਵਾਰ ਨੇ, ਜੋ ਸ਼ਹੀਦ ਭਾਈ ਅਵਤਾਰ ਸਿੰਘ ਜੀ ਖੰਡਾ ਹੋਰਾਂ ਦੇ ਸਤਿਕਾਰਯੋਗ ਮਾਤਾ ਜੀ ਨੇ, ਉਹਨਾਂ ਨੂੰ ਵੀ ਇਹ ਝੂਠੀਆਂ ਆਡੀਓ, ਇਹ ਫੇਕ ਵੀਡੀਓ, ਫੇਕ ਫੇਸਬੁੱਕ ਪੋਸਟਾਂ ਤਿਆਰ ਕਰਕੇ ਜੋ ਇੱਕ ਤਰੀਕੇ ਦੇ ਨਾਲ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਹੋ ਸਕਦਾ ਹੈ ਕੌਮ ਦੇ ਅੱਗੇ ਇਹੋ ਜਿਹੀਆਂ ਫੇਕ ਫਿਰ ਤੋਂ ਆਡੀਓ, ਵੀਡੀਓ ਜਾਂ ਪੋਸਟਾਂ ਪੇਸ਼ ਕੀਤੀਆਂ ਜਾਣ, ਪਰ ਕੌਮ ਬੜੀ ਸਮਰੱਥ ਹੈ।
ਜੋ ਬੜਾ ਆਪਾਂ ਸਾਰਿਆਂ ਨੇ ਇੱਕ ਸੂਝਵਾਨ ਤਰੀਕੇ ਦੇ ਨਾਲ ਇਸ ਚੀਜ਼ ਨੂੰ ਦੇਖਣਾ ਹੈ ਵੀ ਇੱਕ ਪਾਸੇ ਤਾਂ ਧਿਆਨ ਸਿੰਘ ਡੋਗਰੇ ਦੇ ਵਾਰਸ ਨੇ, ਉਹ ਜਿਹੜੇ ਮੈਂ ਕਹੂੰਗਾ ਸ਼ਰਾਰਤੀ ਅਨਸਰ ਨੇ, ਜਿਹੜੇ ਇਸ ਸਮੇਂ ਸਰਕਾਰ ਦੇ ਇਸ਼ਾਰਿਆਂ ਦੇ ਉੱਪਰ ਇੱਕ ਪੰਥਕ ਸੋਚ ਨੂੰ, ਪੰਥਕ ਧਿਰ ਨੂੰ ਖੋਰੂ ਲਾਉਣ ਦੀ ਖਾਤਰ ਇਹ ਸਾਰਾ ਕੁਝ ਕਰ ਰਹੇ ਨੇ, ਤੇ ਦੂਸਰੇ ਪਾਸੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦੇ ਵਾਰਸ bhai amritpal singh ਹੋਰੀ ਨੇ ਤੇ ਜਿਹੜੇ ਉਹਨਾਂ ਦੇ ਸਾਥੀ ਨੇ ਡਿਬਰੂਗੜ੍ਹ ਵਿਖੇ ਅੰਮ੍ਰਿਤਸਰ ਵਿੱਚ, ਜਿਹੜੇ ਕਿ ਇਸ ਸਮੇਂ ਕੌਮ ਦੀ ਖਾਤਰ ਜੇਲ੍ਹਾਂ ਦੇ ਵਿੱਚ ਬੈਠੇ ਨੇ। ਪਰ ਇਸ ਸਾਰੀ ਚੀਜ਼ ਦਾ ਨਿਤਾਰਾ ਆਪ ਹੀ ਹੋ ਜਾਣਾ ਹੈ, ਜੋ ਮਹਾਰਾਜ ਨੇ ਇਹਨਾਂ ਦਾ ਜਿਹੜੇ ਇਹ ਸ਼ਰਾਰਤੀ ਅਨਸਰ ਨੇ ਇਹਨਾਂ ਦਾ ਪਰਦਾਫਾਸ਼ ਕਰ ਦੇਣਾ ਹੈ ਤੇ ਛੇਤੀ ਹੀ ਇਹਨਾਂ ਸਾਰਿਆਂ ਨੂੰ ਜੋ ਕੌਮ ਦੀ ਕਟਹਿਰੇ ਵਿੱਚ, ਕੌਮ ਦੀ ਕਚਹਿਰੀ ਦੇ ਵਿੱਚ ਪੇਸ਼ ਕਰਾਂਗੇ ਤੇ ਫਿਰ ਕੌਮ ਨੇ ਨਿਤਾਰਾ ਕਰਨਾ ਹੈ ਵੀ ਇਹਨਾਂ ਸਾਰਿਆਂ ਨੇ ਇਹ ਝੂਠਾ ਜਿਹੜਾ ਬਿਰਤਾਂਤ ਹੈ ਕਿਉਂ ਰਚਿਆ। ਤਾਂ ਸਾਰਿਆਂ ਨੂੰ ਬੇਨਤੀ ਹੈ ਸਮੁੱਚੇ ਪੰਜਾਬ ਵਾਸੀਆਂ ਨੂੰ, ਆਪਾਂ ਇਹਨਾਂ ਪ੍ਰੋਪੇਗੈਂਡਾ ਤੋਂ, ਝੂਠੇ ਨੈਰੇਟਿਵ ਤੋਂ ਸੁਚੇਤ ਰਹੀਏ ਤੇ ਜਿਹੜੇ ਕੌਮੀ ਹਿੱਤ ਦੇ ਵਿੱਚ ਨੇ ਆਪਦੇ ਸਾਰੇ ਕਾਰਜਾਂ ਨੂੰ ਸੰਪੂਰਨ ਕਰਦੇ ਰਹੀਏ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, bhai amritpal singh ਦੀ ਵਾਰਿਸ ਪੰਜਾਬ ਜਥੇਬੰਦੀ ਦੇ ਵਕੀਲ ਇਮਾਨ ਸਿੰਘ ਖਾਰਾ ਨੇ ਜੋ ਵੀ ਇਸ ਮਾਮਲੇ ਨੂੰ ਲੈ ਕੇ ਆਪਣੇ ਵਿਚਾਰ ਰੱਖੇ, ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਵਿਰੁੱਧ ਇਹ ਫੇਕ ਵੀਡੀਓ, ਫੇਕ ਆਡੀਓ ਸਾਜ਼ਿਸ਼ਾਂ ਦੇ ਤਹਿਤ ਬਣਾਈਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋ ਵੀ ਦੋਸਤੋ ਇਸ ਮਾਮਲੇ ਨੂੰ ਲੈ ਕੇ bhai amritpal singh ਦੀ ਵਾਰਿਸ ਪੰਜਾਬ ਜਥੇਬੰਦੀ ਦੇ ਵਕੀਲ ਇਮਾਨ ਸਿੰਘ ਖਾਰਾ ਨੇ ਆਪਣਾ ਸਪਸ਼ਟੀਕਰਨ ਦਿੱਤਾ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।